ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ frasi utili per un colloquio di lavoro। ਕੰਮ ਤੇ ਜਦੋਂ ਤੁਹਾਡਾ ਕੋਈ ਇੰਟਰਵਿਊ ਹੁੰਦਾ, ਉਹਦੇ ਵਾਸਤੇ ਥੋੜ੍ਹੇ ਜਿਹੇ ਮੈਂ ਵਾਕ ਲਿਖੇ ਆ, ਮੇਬੀ ਤੁਹਾਡੇ ਇਹ ਕੰਮ ਆ ਸਕਣ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਕਲਾਸਿਸ ਬਾਰੇ ਵੀ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਦਿੱਤਾ ਹੋਇਆ। Come ti chiami? Come ti chiami? ਤੁਹਾਡਾ ਨਾਮ ਕੀ ਹੈ? Come posso chiamarti? ਮੈਂ ਤੁਹਾਨੂੰ ਕਿਸ ਨਾਮ ਨਾਲ ਬੁਲਾ ਸਕਦਾ ਹਾਂ? ਜਾਂ ਫਿਰ ਇੱਦਾਂ ਵੀ ਪੁੱਛਿਆ ਜਾ ਸਕਦਾ ਹੈ, il tuo nome? ਤੁਹਾਡਾ ਨਾਮ ਕੀ ਹੈ? Dove hai lavorato prima? Dove ਦਾ ਮਤਲਬ ਹੁੰਦਾ ਕਿੱਥੇ, hai ਤੁਸੀਂ, lavorato ਕੰਮ ਕੀਤਾ, prima ਪਹਿਲਾਂ, ਤੁਸੀਂ ਪਹਿਲਾਂ ਕਿੱਥੇ ਕਿੱਥੇ ਕੰਮ ਕੀਤਾ ਸੀ ਜਾਂ ਕਰਦੇ ਸੀ। ਜਾਂ ਤੁਹਾਨੂੰ ਇੱਦਾਂ ਵੀ ਪੁੱਛਿਆ ਜਾ ਸਕਦਾ, hai lavorato prima ਜਾਂ hai mai lavorato prima, ਕਿ ਤੁਸੀਂ ਪਹਿਲਾਂ ਕਦੇ ਕੋਈ ਕੰਮ ਕੀਤਾ ਆ। Sì, ho lavorato in una fabbrica di scarpe per due anni. ਹਾਂ, ਮੈਂ ਇੱਕ ਜੁੱਤੀਆਂ ਦੀ ਫੈਕਟਰੀ ਵਿੱਚ ਦੋ ਸਾਲ ਕੰਮ ਕੀਤਾ ਹੈ। Ho lavorato ਦਾ ਮਤਲਬ ਮੈਂ ਕੰਮ ਕੀਤਾ ਹੈ, in una fabbrica ਮਤਲਬ ਫੈਕਟਰੀ ਦੇ ਵਿੱਚ, ਕਿਸ ਦੀ ਫੈਕਟਰੀ ਦੇ ਵਿੱਚ, di scarpe ਮਤਲਬ ਜੁੱਤੀਆਂ ਦੀ, per due anni ਦੋ ਸਾਲਾਂ ਦੇ ਵਾਸਤੇ। Perché hai lasciato quel lavoro? Perché ਦਾ ਮਤਲਬ ਹੁੰਦਾ ਕਿਉਂ, hai lasciato ਤੁਸੀਂ ਛੱਡ ਦਿੱਤਾ, quel lavoro ਉਹ ਵਾਲਾ ਕੰਮ, ਮਤਲਬ ਤੁਸੀਂ ਉਹ ਨੌਕਰੀ ਕਿਉਂ ਛੱਡ ਦਿੱਤੀ, ਤੁਹਾਨੂੰ ਇਹ ਵੀ ਸਵਾਲ ਪੁੱਛਿਆ ਜਾ ਸਕਦਾ ਆ। Non l'ho lasciato, loro non servono molti operai adesso. Non l'ho lasciato ਦਾ ਮਤਲਬ ਹੁੰਦਾ ਕਿ ਮੈਂ ਉਹ ਕੰਮ ਨਹੀਂ ਛੱਡਿਆ, loro non servono ਮਤਲਬ ਉਹਨਾਂ ਨੂੰ ਜ਼ਰੂਰਤ ਨਹੀਂ ਆ ਹੁਣ, adesso, molti operai ਮਤਲਬ ਜ਼ਿਆਦਾ ਕਾਮਿਆਂ ਦੀ, ਮੈਂ ਉਹ ਕੰਮ ਨਹੀਂ ਛੱਡਿਆ। ਜੇਕਰ ਤੁਸੀਂ ਇਹ ਆਨਸਰ ਦੋਗੇ ਤਾਂ ਸਭ ਤੋਂ ਬੈਸਟ ਰਹੇਗਾ। ਨੈਕਸਟ ਸਵਾਲ ਹੋ ਸਕਦਾ ਆ, Quanti anni di esperienza hai? Esperienza ਦਾ ਮਤਲਬ ਹੁੰਦਾ ਤਜਰਬਾ ਜਾਂ ਐਕਸਪੀਰੀਅੰਸ। Quanti anni ਕਿੰਨੇ ਸਾਲਾਂ ਦਾ ਐਕਸਪੀਰੀਅੰਸ ਹੈਗਾ ਤੁਹਾਡੇ ਕੋਲ, hai ਮਤਲਬ ਤੁਹਾਡੇ ਕੋਲ ਹੈ, avere ਤੋਂ ਆਇਆ hai, ਤੂੰ ਦੇ ਨਾਲ ਲੱਗਦਾ। Quanti anni di esperienza hai?
ਜੇ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਉਸ ਕੰਮ ਦਾ ਤਾਂ ਤੁਸੀਂ ਬੋਲ ਸਕਦੇ ਹੋ ho tre anni di esperienza, ਵੀ ਮੇਰੇ ਕੋਲ ਤਿੰਨ ਸਾਲਾਂ ਦਾ ਤਜਰਬਾ ਹੈਗਾ। ਜੇ ਨਹੀਂ ਹੈਗਾ ਤਾਂ ਤੁਸੀਂ ਨੋ ਕਹਿ ਸਕਦੇ ਹੋ, non ho esperienza, ਵੀ ਮੇਰੇ ਕੋਲ ਐਕਸਪੀਰੀਅੰਸ ਨਹੀਂ ਹੈਗਾ, sono nuovo, ਠੀਕ ਹੈ, ਜਾਂ sono nuovo qua, ਮੈਂ ਇੱਥੇ ਨਵਾਂ ਆ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਵਾਕ ਹੈ ਸਾਡਾ perché vuoi lavorare con noi? Perché vuoi lavorare con noi? ਤੁਸੀਂ ਸਾਡੇ ਨਾਲ ਕੰਮ ਕਿਉਂ ਕਰਨਾ ਚਾਹੁੰਦੇ ਹੋ? ਤੁਹਾਨੂੰ ਸਾਹਮਣੇ ਵਾਲਾ ਬੰਦਾ ਪੁੱਛ ਸਕਦਾ ਆ ਵੀ ਇਹ ਕੰਮ ਤੁਸੀਂ ਕਿਉਂ ਕਰਨਾ ਚਾਹੁੰਦੇ ਹੋ ਜਾਂ ਸਾਡੇ ਨਾਲ ਹੀ ਕਿਉਂ ਕਰਨਾ ਚਾਹੁੰਦੇ ਹੋ। Prima di tutto le dico onestamente, ho bisogno di questo lavoro per vivere. ਕਿਸੇ ਵੀ ਕੰਮ 'ਤੇ ਜਾਂਦੇ ਹੋ ਤਾਂ ਤੁਸੀਂ ਇਹ ਰੀਜ਼ਨ ਰੱਖ ਸਕਦੇ ਹੋ ਕਿ ਮੈਂ ਸਿਰਫ ਆਪਣੀ ਮਤਲਬ ਮੈਨੂੰ ਨੌਕਰੀ ਦੀ ਲੋੜ ਹੈ ਜ਼ਿੰਦਗੀ ਜੀਣ ਦੇ ਵਾਸਤੇ। ਇਮਾਨਦਾਰੀ ਨਾਲ ਤੁਸੀਂ ਇਹ ਗੱਲ ਦੱਸ ਸਕਦੇ ਹੋ ਕਿ ਮੈਂ ਤੁਹਾਨੂੰ ਇਮਾਨਦਾਰੀ ਹੀ ਦੱਸਣਾ ਚਾਹੁੰਦਾ ਵੀ ਕਿਉਂ ਇਹ ਕੰਮ ਕਰਨਾ ਚਾਹੁੰਦੇ ਹੋ। ਤਾਂ ਇਹ ਇੱਕ ਵਧੀਆ ਜਵਾਬ ਹੋ ਸਕਦਾ ਹੈ ਕੋਈ ਵੀ ਜਵਾਬ ਯਾਦ ਕਰਨ ਦੀ ਬਜਾਏ। ਦੂਜਾ ਤੁਸੀਂ ਕਹਿ ਸਕਦੇ ਹੋ la seconda cosa è mi piace stare con gli animali, penso che questo lavoro sia migliore di altri। ਜੇਕਰ ਤੁਸੀਂ ਸਟਾਲੇ ਵਗੈਰਾ 'ਚ ਕੰਮ ਕਰਨ ਚਾਹੁੰਦੇ ਹੋ ਤਾਂ ਇਹ ਵਾਲਾ ਜਵਾਬ ਹੋ ਸਕਦਾ। ਵੈਸੇ ਮਤਲਬ ਤੁਸੀਂ ਉਹ ਵਾਲਾ ਜੋ ਜਵਾਬ ਮੈਂ ਪਹਿਲਾਂ ਲਿਖਿਆ ਉਹ ਹੀ ਰੱਖੋਗੇ ਤਾਂ ਬੈਸਟ ਆ, ਕਿਤੇ ਵੀ ਕਿਸੇ ਵੀ ਫੀਲਡ ਦੇ ਵਿੱਚ ਉਹ ਜਾ ਕੇ ਤੁਸੀਂ ਯੂਜ਼ ਕਰ ਸਕਦੇ ਹੋ। Parli bene l'italiano? ਕੀ ਤੁਸੀਂ ਇਟਾਲੀਅਨ ਚੰਗੀ ਬੋਲਦੇ ਹੋ? ਇਹ ਸਵਾਲ ਤਾਂ ਓਬਵੀਅਸਲੀ ਹੋਣਾ ਹੀ ਆ। Sì, conosco l'italiano bene, ma parlo poco perché sono nuovo qua in Italia। ਤੁਸੀਂ ਕਹਿ ਸਕਦੇ ਹੋ ਕਿ ਹਾਂ, ਮੈਨੂੰ ਸਮਝ ਆਉਂਦੀ ਹੈ ਇਟਾਲੀਅਨ, ਵਧੀਆ ਸਮਝ ਲੈਂਦਾ, ਪਰ ਮੈਂ ਬੋਲਦੀ ਬੋਲਦਾ ਜਾਂ ਬੋਲਦੀ ਘੱਟ ਆ ਕਿਉਂਕਿ ਮੈਂ ਨਵਾਂ ਏ ਇਟਲੀ ਦੇ ਵਿੱਚ ਜਾਂ ਮੈਂ ਨਵੀਂ ਆ। ਜੇ ਤੁਸੀਂ ਕੁੜੀ ਹੋ ਤਾਂ sono nuova ਕਹੋਗੇ, ਇਟਲੀ ਦੇ ਵਿੱਚ ਨਵੀਂ ਆ। ਇਹ ਇੱਕ ਬੈਸਟ ਆਨਸਰ ਹੋ ਸਕਦਾ ਹੈ ਤੁਹਾਡੇ ਇੰਟਰਵਿਊ ਦੇ ਦੌਰਾਨ। ਨੈਕਸਟ ਸਵਾਲ ਹੋ ਸਕਦਾ hai la patente di guida? Patente di guida ਦਾ ਮਤਲਬ ਹੁੰਦਾ ਕਿ ਤੁਹਾਡੇ ਕੋਲ ਲਾਇਸੈਂਸ ਹੈਗਾ ਗੱਡੀ ਦਾ, ਡਰਾਈਵਿੰਗ ਲਾਇਸੈਂਸ ਹੈਗਾ ਆ। ਇਹ ਸਵਾਲ ਵੀ ਪੁੱਛਿਆ ਜਾ ਸਕਦਾ ਹੈ। ਨੋ ਜੇ ਨਹੀਂ ਹੈਗਾ, ਜੇ ਹੈਗਾ ਤਾਂ ਤੁਸੀਂ ਸੀ ਜਵਾਬ ਦੋਗੇ। Faccio la pratica dell'esame, ਮੈਂ ਪ੍ਰੈਕਟਿਸ ਕਰ ਰਿਹਾ ਜਾਂ ਅਭਿਆਸ ਕਰ ਰਿਹਾ ਐਗਜ਼ਾਮ ਦਾ ਜਾਂ ਕਰ ਰਹੀ ਹਾਂ, ਠੀਕ ਹੈ। Sto facendo ਵੀ ਕਹਿ ਸਕਦੇ ਹੋ ਜੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਜੇ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ ਤਾਂ ਅਗਲਾ ਸਵਾਲ ਇਹ ਹੋ ਸਕਦਾ ਹੈ allora come arrivi al lavoro? ਤਾਂ ਤੁਸੀਂ ਕੰਮ 'ਤੇ ਕਿਵੇਂ ਪਹੁੰਚੋਗੇ? ਓਬਵੀਅਸਲੀ ਇਹ ਸਵਾਲ ਹੋਣਾ ਹੀ ਹੋਣਾ ਜੇ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ।
Io posso venire in bicicletta. ਮੈਂ ਸਾਈਕਲ 'ਤੇ ਕੰਮ ਕਰਨ ਆ ਸਕਦਾ ਹਾਂ। ਮਤਲਬ ਓਬਵੀਅਸਲੀ ਲਾਇਸੈਂਸ ਨਹੀਂ ਹੈ ਤਾਂ ਸਾਈਕਲ 'ਤੇ ਹੀ ਜਾਣਾ ਪੈਣਾ, ਤਾਂ ਤੁਸੀਂ ਇਹ ਜਵਾਬ ਦੇ ਸਕਦੇ ਹੋ। Ok, facciamo così, una prova di due giorni. Se tutto va bene, firmerò un contratto a tempo determinato per due mesi, poi andiamo avanti. ਚਲੋ ਜੇ ਅਗਲੇ ਨੇ ਤੁਹਾਨੂੰ ਕੰਮ ਦੇਣਾ ਹੋਇਆ ਤਾਂ ਤੁਹਾਨੂੰ ਇਹ ਜਵਾਬ ਮਿਲ ਸਕਦਾ ਹੈ ਕਿ ਆਪਾਂ ਪ੍ਰੋਵਾ ਕਰਦੇ ਹਾਂ ਦੋ ਦਿਨਾਂ ਦਾ, ਜੇ ਵਧੀਆ ਰਿਹਾ ਸਾਰਾ ਕੁਛ ਤਾਂ ਤੁਹਾਡੇ ਨਾਲ contratto ਦੀ ਗੱਲ ਹੋ ਸਕਦੀ ਹੈ। Contratto determinato ਦੀ ਹੀ ਗੱਲ ਹੋਏਗੀ, ਸ਼ੁਰੂ ਦੇ ਵਿੱਚ ਛੋਟੇ ਸਮੇਂ ਦਾ contratto ਹੁੰਦਾ ਅਤੇ ਫਿਰ ਅੱਗੇ ਦੇਖਦੇ ਹਾਂ ਵੀ ਕੀ ਹੋਏਗਾ। ਇਹ domanda ਵੀ ਹੋ ਸਕਦਾ ਹੈ, hai documenti ਜਾਂ hai dei documenti, ਕਿ ਤੁਹਾਡੇ ਕੋਲ ਕੋਈ ਦਸਤਾਵੇਜ਼ ਹੈਗਾ, ਭਾਵ ਤੁਹਾਡੀ ਆਇਡੈਂਟੀਟੀ ਹੈਗੀ ਆ, ਤੁਹਾਡੇ ਕੋਲ soggiorno ਹੈਗੀ ਆ, ਕਿਉਂਕਿ ਕੰਮ 'ਤੇ ਲੱਗਣ ਦੇ ਲਈ ਤੁਹਾਡੇ ਕੋਲ ਪੇਪਰਸ ਹੋਣੇ ਜ਼ਰੂਰੀ ਆ, ਤਾਂ ਤੁਹਾਨੂੰ ਉਹਨਾਂ ਨੂੰ ਬੋਲਿਆ ਜਾਂਦਾ documenti। Sì, eccoli, ਜੇ ਤੁਹਾਡੇ ਕੋਲ ਡਾਕੂਮੈਂਟ ਹੈਗੇ ਆ ਤਾਂ ਤੁਸੀਂ ਬੋਲ ਸਕਦੇ ਹੋ sì, eccoli, ਇਹ ਹੈਗੇ ਆ documents। Ho permesso di soggiorno di un anno, ਮੇਰੇ ਕੋਲ ਇੱਕ ਸਾਲ ਦੀ ਮਤਲਬ ਰੈਜ਼ੀਡੈਂਸ ਦੀ ਪਰਮਿਟ ਹੈਗੀ ਆ, ਇੱਕ ਸਾਲ ਦਾ ਨਿਵਾਸ ਦਾ ਪਰਮਿਟ ਹੈਗਾ ਏ। ਜਿੰਨੇ ਵੀ ਸਾਲ ਦੀ ਹੈਗੀ ਆ ਤੁਸੀਂ un anno, due anni, tre anni ਬੋਲ ਸਕਦੇ ਹੋ। Quanto stipendio vuoi? ਤੇ ਇਹ ਵੀ ਸਵਾਲ ਹੋ ਸਕਦਾ ਕਿ ਤੁਸੀਂ ਕਿੰਨੀ ਤਨਖਾਹ ਚਾਹੁੰਦੇ ਹੋ। Quanto stipendio vuoi? Hai mai lavorato nella squadra prima? ਇਹ ਸਵਾਲ ਵੀ ਹੋ ਸਕਦਾ ਹੈ ਕਿ ਕਦੇ ਤੁਸੀਂ ਟੀਮ ਦੇ ਵਿੱਚ ਕੰਮ ਕੀਤਾ ਹੈ ਇਸ ਤੋਂ ਪਹਿਲਾਂ। Sì, un anno fa ho svolto ਜਾਂ ho fatto un lavoro nella squadra। ਹਾਂ, ਇੱਕ ਸਾਲ ਪਹਿਲਾਂ ਮੈਂ ਟੀਮ ਵਿੱਚ ਇੱਕ ਕੰਮ ਕੀਤਾ ਸੀ। ਇੱਕ ਸਾਲ ਪਹਿਲਾਂ ਕੀਤਾ, ਦੋ ਸਾਲ ਪਹਿਲਾਂ ਕੀਤਾ, ਤੁਸੀਂ un anno, due anni fa ਬੋਲ ਸਕਦੇ ਹੋ। ਤੇ ਇਸ ਵੀਡੀਓ ਦੇ ਲਈ ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਮੈਂ ਤਾਂ ਇਹ ਵੀਡੀਓ ਬਣਾ ਰਹੀ ਹਾਂ, ਤੇ ਬਾਕੀ ਵੀ ਬਹੁਤ ਸਾਰੇ ਕਮੈਂਟਸ ਆਏ ਹੋਏ ਨੇ। ਮੈਂ ਜਿੱਦਾਂ ਵੀ ਮੇਰੇ ਕੋਲ ਟਾਈਮ ਹੋਏਗਾ ਮੈਂ ਵੀਡੀਓਜ਼ ਬਣਾਉਂਦੀ ਜਾਵਾਂਗੀ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਪਿਆਰ ਦੇਣਾ ਨਾ ਭੁੱਲਣਾ। Thank you so much for watching this video. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।